ਬੋਲੇ।
ਹੋ ਗਈ ਸ਼ੁਰੂਆਤ। ਤਾਂ ਪਹਿਲਾ ਟਰੈਕਟਰ ਦੇਖਿਆ ਨਾਗ ਵਾਂਗੂ ਮੇਲਦਾ ਕਿ ਨਹੀਂ? ਉਹ ਕੀਤਾ ਮਾਲਕ ਨੂੰ ਯਾਦ, ਇੱਕ ਵਾਰ ਤਾੜੀਆਂ ਮਾਰ ਦਿਓ। ਬਲਦੇਵ ਸਿੰਘ ਐਂਡ ਕੰਪਨੀ ਦੀਆਂ ਤਵੀਆਂ ਇੰਚ ਇੰਚ ਮਸੀਂ ਤੁਰਨ ਦਿੰਦੀਆਂ ਨੇ ਟਰੈਕਟਰ। ਲਓ।
ਸੇਵਾਵਾਂ ਇਹਨਾਂ ਦੀਆਂ ਜੀ, ਥੋੜ੍ਹਾ ਸਾਈਡ ਤੇ ਰਿਹਾ ਕਰੋ ਵੀਰੋ। ਧੰਨਵਾਦ।
ਖਿੱਚ ਕੇ ਮਾਰ ਦਿਓ ਕਿ ਜਹਾਜ਼ਾਂ ਨਾਲੋਂ ਔਖੀ ਆ ਡਰਾਈਵਰੀ ਜਗਾੜੂ ਦੀ, ਜਹਾਜ਼ਾਂ ਨਾਲੋਂ ਔਖੀ ਆ ਡਰਾਈਵਰੀ ਜਗਾੜੂ ਦੀ। ਲਓ ਢੇਹੇ ਵਾਲਾ।
ਚੱਲਦੇ ਪਟਾਕੇ, ਆ ਪੈਂਦੇ ਪਟਾਕੇ ਮੇਰੇ ਮਿੱਤਰੋ। ਹੋ ਗਿਆ ਸ਼ੁਰੂ। ਆ ਮਾਰ ਦਿਓ ਤਾੜੀਆਂ, ਅਸਮਾਨ ਤੱਕ ਗੂੰਜਾਂ ਸੁਣਦੀਆਂ ਨੇ।
ਔਰ ਨੂਰਮਹਿਲ ਦੇ ਵਿੱਚ ਠਾਹ ਠਾਹ ਹੁੰਦੀ ਆ।
ਲਓ ਲੱਗਦਾ ਪਤਾ ਵੀ ਢੇਹੇ ਵਾਲੇ ਦਾ ਚੱਲਦਾ, ਲੋਕ ਕੋਠਿਆਂ ਤੇ ਚੜ੍ਹ ਕੇ ਦੇਖ।
ਜਿਵੇਂ ਡੀਜੇ ਲਾਇਆ ਹੁੰਦਾ ਤੇ ਸਵਾਰੀਆਂ ਜਾਂਦੀਆਂ।
ਆ ਤਾੜੀਆਂ ਮਾਰ ਦਿਓ, ਆ ਗਿਆ ਲਾਗੇ ਪਹਿਲਾ ਚੱਕਰ।
ਕਹਿੰਦੀ ਆ ਦੁਨੀਆ, ਕਹਿੰਦੀ ਆ, ਓ ਬੱਲੇ, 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 ਢੇਹੇ ਵਾਲਾ, ਓ ਮੱਛਰ ਮਾਰ ਮਹਿਕਮਾ, ਪਿੱਛੇ ਬਲਦੇਵ ਐਂਡ ਕੰਪਨੀ ਦੀਆਂ ਕਹਿੰਦੇ ਤਵੀਆਂ ਪਾਈਆਂ ਹੋਈਆਂ, ਦੁਨੀਆ ਖੁਸ਼ ਆ, ਮੇਲਾ ਨੂਰਮਹਿਲ ਦਾ, ਮਿਹਰ ਕਰੇ ਸੱਚੇ ਪਾਤਸ਼ਾਹ। ਲੈ ਵੀ ਜਦੋਂ ਲੱਗ ਗਿਆ ਦੂਜਾ ਚੱਕਰ, ਤਾੜੀ ਜ਼ਰੂਰ ਮਾਰੋ ਸਾਰੀ ਸੰਗਤ, ਇੱਕ ਵਾਰੀ ਮਾਰੋ ਤਾੜੀ ਦਾਤਾ ਸਰਕਾਰ ਦੇ ਨਾਂ ਤੇ। ਲਓ ਮੇਲਾ ਮੇਲਾ ਬਣਾ ਗਿਆ ਸੁੱਖਾ, ਖਿੱਚ ਸੁੱਖਿਆ, ਖਿੱਚ ਸੁੱਖਿਆ, ਖਿੱਚ ਸੁੱਖਿਆ। ਲਓ ਟਾਈਮ ਦੱਸਿਆ ਜਾਵੇ।
ਟਰੈਕਟਰ ਚੱਲ ਪਿਆ, ਦੂਸਰਾ ਚੱਕਰ ਦੀਆਂ ਜ਼ਿੰਮੇਵਾਰੀਆਂ ਹੋਣੀਆਂ ਨੇ। ਬਹੁਤ ਵੱਡਾ ਧੰਨਵਾਦ ਹੈ ਸਾਡੇ ਬਲਦੇਵ ਸਿੰਘ ਐਂਡ ਕੰਪਨੀ ਦੀਆਂ ਤਵੀਆਂ ਨੇ ਜਿਹੜੇ
ਰਾਜ ਉੱਪਲ ਦਾ, ਰਾਜੀਵ ਮਿੱਤਲ, ਪ੍ਰਮੋਦ ਕੁਮਾਰ ਸ਼ੇਖੜੀ ਪ੍ਰਧਾਨ ਆ, ਸੁਰਿੰਦਰ ਸ਼ਰਮਾ ਚੇਅਰਮੈਨ ਹੋਣਾਂ ਦਾ ਮੈਂ ਦਿਲੋਂ ਸਤਿਕਾਰ ਕਰਦਾ। ਲਓ ਜੀ ਪ੍ਰਧਾਨ ਸਾਹਿਬ, ਟਰੈਕਟਰ ਆ ਗਿਆ ਤੇ ਆਪਾਂ ਲਈਏ, ਕਹਿੰਦੇ ਵੀ ਇਸ਼ਾਰਾ ਤੇ ਕਰੀਏ ਇਹਦਾ ਦੂਜਾ ਟਰੈਕਟਰ ਆ।
ਕਹਿੰਦੇ ਦਿਓ ਮੇਰਾ ਭਰਾ, ਸ਼ਾਬਾਸ਼। ਆਹ ਟਰੈਕਟਰ ਧੰਨ ਧੰਨ ਬਾਬਾ ਬਸੌਣ ਜੀ ਦੀ ਬਹੁਤ ਬੜੀ ਕਿਰਪਾ, ਰੁੜਕਾ ਖੁਰਦ ਵਾਲੇ ਲੱਖੀ ਭਰਾ ਦਾ ਟਰੈਕਟਰ ਹੈ। ਪੂਰੀ ਫੈਮਿਲੀ ਜਿਹੜੀ ਟਰੈਕਟਰ ਨਾਲ ਪ੍ਰਭ ਸੰਧੂ ਹੋਣਾਂ ਦੇ ਨਾਲ ਦਿਲੋਂ ਪਿਆਰ ਹੈ। ਧੰਨਵਾਦ ਕੀਤਾ ਜਾ ਰਿਹਾ ਇਹਨਾਂ ਸਾਰੇ ਪਰਿਵਾਰਾਂ ਦਾ ਜਿਨ੍ਹਾਂ ਵੱਲੋਂ ਵੱਡੀਆਂ ਜ਼ਿੰਮੇਵਾਰੀਆਂ ਨੇ।
ਅੱਜ ਦੇ ਇਸ ਖੇਡ ਮੇਲੇ ਦੀ ਵੱਡੇ ਪੱਧਰ ਤੇ ਸ਼ੁਰੂਆਤ ਹੈ। ਦੁਨੀਆ ਦੇ ਮੰਨੇ ਪਰਮੰਨੇ ਟਰੈਕਟਰ ਜਿਹੜੇ ਅੱਜ ਦੇ ਇਸ ਖੇਡ ਮੇਲੇ 'ਚ ਪੁੱਜੇ ਆ, ਬੜੇ ਮਹਿੰਗੇ ਮਹਿੰਗੇ ਟਰੈਕਟਰ ਪੁੱਜੇ। ਇਹਨਾਂ ਭਰਾਵਾਂ ਦਾ ਸਤਿਕਾਰ ਹੈ ਜਿਨ੍ਹਾਂ ਨੇ ਵੱਡੀਆਂ ਜ਼ਿੰਮੇਵਾਰੀਆਂ ਸੰਭਾਲੀਆਂ ਨੇ। ਲਓ ਆਹ ਟਰੈਕਟਰ ਲਈ ਤਾੜੀਆਂ ਮਾਰ ਦਿਓ, ਸਿਆਣਾ ਨਾ ਜਾਣਿਓ, ਕੰਮ ਬੜੇ ਬੜੇ ਕਰਦਾ ਹੈ। ਐਵੇਂ ਨਹੀਂ ਪੰਜਾਬ ਕੇ ਤੇ ਕਰੀਏ ਸ਼ੁਰੂਆਤ ਅੱਜ ਦੇ ਇਸ ਖੇਡ ਮੇਲੇ ਦੀ। ਇਹ ਟਰੈਕਟਰ ਦੇ ਵਿੱਚ ਵੱਡੀ ਜ਼ਿੰਮੇਵਾਰੀ ਹੈ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ।
ਲਓ ਕਹਿੰਦੇ ਇਹਨੂੰ ਝੰਡੀ ਅਵਤਾਰ ਸਿੰਘ ਸੰਧੂ ਸਾਹਿਬ ਦੇਣਗੇ ਤੇ ਜਿਨ੍ਹਾਂ ਦੇ ਨਾਲ ਪ੍ਰਭਜੀਤ ਸਿੰਘ ਸੰਧੂ ਸਾਹਿਬ ਵੀ ਪਹੁੰਚੇ ਹੋਏ ਆ। ਮੈਂ ਅਵਤਾਰ ਸਿੰਘ ਜੀ ਸੰਧੂ ਸਾਹਿਬ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। ਲਓ ਕਹਿੰਦੇ ਝੰਡੀ ਦੇ ਦਿੱਤੀ ਗਈ ਆ ਤੇ ਟਾਈਮ ਲੱਗ ਚੁੱਕਾ। ਕਰਮਦੀਪ ਜੀ, ਆਜੋ ਉੱਥੇ ਹੀ।
ਲਓ ਸਾਹਮਣੇ ਟਾਈਮ ਕਾਹਦਾ ਲੱਗ ਗਿਆ, ਟਾਈਮ ਚੱਲ ਪਿਆ। ਆਜੋ ਮੇਰੇ ਵੀਰ, ਸ਼ਾਬਾਸ਼। ਆਹ ਟਰੈਕਟਰ ਲਈ ਤਾੜੀਆਂ ਮਾਰ ਦਿਓ, ਜਹਾਜ਼ ਕਹਿੰਦੀ ਦੁਨੀਆ।
ਵਾਹ ਜੀ ਵਾਹ।
ਲਓ ਸਿਰੇ ਦਾ ਟਰੈਕਟਰ ਹੈ, ਹੁੱਡਾ ਫਾਰਮ ਵਾਲਿਆਂ ਦਾ ਟਰੈਕਟਰ ਹੈ, ਕਿਉਂਕਿ ਬੜੇ ਦੂਰੋਂ ਹਰਿਆਣੇ ਤੋਂ ਚੱਲ ਕੇ ਆਏ ਆ, ਬੜੇ ਟਾਈਮ ਦੇ ਲਿਹਾਜ਼ ਨਾਲ ਪੁੱਜ ਜਾਂਦੇ, ਪਰ ਅੱਜ ਜਿਹੜਾ ਟਾਈਮ ਜਿਹੜਾ ਆਪਾਂ ਜ਼ਿਆਦਾ ਬਰਬਾਦ ਕੀਤਾ, ਭਰਾਵਾਂ ਨੂੰ ਬੇਨਤੀ ਹੈ ਬਾਕੀ ਟਰੈਕਟਰਾਂ ਵਾਲੇ ਵੀਰ ਸਾਡਾ ਸਾਥ ਦਿਓ। ਆਪਾਂ ਬਾਕੀ ਜਿਹੜੀ ਜ਼ਿੰਮੇਵਾਰੀ ਨਿਭਾਈ ਕਰਦੇ ਹੋਏ ਭਰਾਵਾਂ ਨੇ ਪਰ ਇਧਰਲੇ ਪਾਸੇ ਹੁੱਡਾ ਫਾਰਮ ਵਾਲਿਆਂ ਦਾ ਜਹਾਜ਼।
ਵਾਹ ਜੀ ਵਾਹ, ਜਹਾਜ਼ ਜਹਾਜ਼ ਕਿ ਉਹ ਰਾਤਾਂ ਨੂੰ ਨਹੀਂ ਸੌਂਦੇ, ਜਿਨ੍ਹਾਂ ਦਿਨੇ ਅੱਗ ਲਾਉਣੀ ਕਿ ਉਹ ਕਰਦੇ ਨਹੀਂ ਹੁੰਦੇ, ਜਿਨ੍ਹਾਂ ਦੁਨੀਆ ਡਰਾਉਣੀ। ਲਓ ਜਾਟ ਰਾਮ ਆ ਗਿਆ, ਹਰਿਆਣੇ ਵਾਲਾ ਆ ਗਿਆ। ਪਿਛਲੇ ਪਾਸੇ ਬਲਦੇਵ ਐਂਡ ਕੰਪਨੀ ਨੂਰਮਹਿਲ ਆਇਆਂ ਦੀਆਂ ਤਵੀਆਂ ਤੇ ਹੁਣ ਕਹਿੰਦੇ ਵੀ ਪਾਲੇ ਤੋਂ ਤੁਰਨ ਦੀ ਤਿਆਰੀ ਆਈਆਂ ਸ਼ਖਸੀਅਤਾਂ ਦਾ ਦਿਲੋਂ ਧੰਨਵਾਦ ਹੈ। ਮੇਲਾ ਦੇ ਪੁੱਤਰਾਂ ਵੱਲੋਂ ਪਹਿਲਾ ਪ੍ਰਾਈਜ਼ ਦਿੱਤਾ ਜਾਣਾ, ਜਿੱਥੋਂ ਕੌਣ ਸ਼ੱਕ ਤੇ ਰਹਿਣੀ ਹੈ ਕਿ ਮੇਲਾ ਨੂਰਮਹਿਲ ਦਾ।
ਆਹ ਧੱਕ ਤੇ ਪੈਣੀ ਹੈ। ਲਓ ਪਹਿਲੀ ਜ਼ਿੰਮੇਵਾਰੀ ਕਹਿੰਦੇ ਵੱਡੇ ਪੱਧਰ ਤੇ ਨਿਭਾਈ ਤੇ ਟਰੈਕਟਰ ਕੈਂਸਲ ਹੋ ਗਿਆ, ਦੋ ਵਾਰ ਮੌਕਾ ਜਿਹੜਾ ਪ੍ਰਬੰਧਕਾਂ ਨੇ ਦਿੱਤਾ। ਆਹ ਦੂਸਰਾ ਟਰੈਕਟਰ 6055 ਜਹਾਜ਼ ਦੀ ਤਿਆਰੀ ਹੈ। ਇਧਰ ਸਾਹਮਣੇ ਦੇਖਾਂਗੇ ਬਲਦੇਵ ਸਿੰਘ ਐਂਡ ਕੰਪਨੀ ਵਾਲੇ, ਨੂਰਮਹਿਲ ਵਾਲੇ ਜਿਹੜੇ ਟਰਾਲੀਆਂ ਬਣਾਉਣ ਦੇ ਵਿੱਚ।
ਆਓ ਸਾਹਮਣੇ ਸ਼ੁਰੂਆਤ ਵੱਡੀ ਹੋ ਗਈ। ਬਾਜ ਬੱਬੂ ਕਾਟ ਟਰੈਕਟਰ ਆ ਗਿਆ ਢੇਹੇ ਵਾਲਿਆਂ ਦਾ। ਧੰਨਵਾਦ ਹੈ। ਆ ਭੱਜ ਕੇ ਬਾਬੂ ਲੱਗਦਾ ਵੀ ਕੀ ਉਹਨੇ ਕੱਤੀ ਮੋੜਦਾ ਕਿ ਲਾਡੀ ਪੁੱਤ ਕੰਮ ਕੰਮ ਕਰਦੇ ਪੁੱਤ ਦਾ ਤੇ ਵੱਜਦਾ ਫਰਾਟਾ ਜਿਵੇਂ ਨੀਲੇ ਫੁੱਲ ਦਾ।
ਇਹ ਭਰਾ ਚੌਂਕੀਆਂ ਦਾ ਵੱਡਾ ਸ਼ੌਕੀਨ ਆ। ਜਾਣਕਾਰੀ ਦਿੱਤੀ ਧਰਤੀ ਤੱਕ ਜਾਣਾ ਸੀ। ਲੈ ਵੀ ਮੱਖਣ ਭਾਜੀ, ਦੇਖ ਟੰਗਿਆ ਕਿਵੇਂ ਆ, ਐਨ ਜਿਵੇਂ ਪੰਗ ਚੂੜੀ ਬਾਹਾਂ 'ਚ ਪਾਈਆਂ ਹੁੰਦੀਆਂ ਨਾ, ਇਸ ਤਰ੍ਹਾਂ ਭਰਾ ਨੇ ਕਹਿੰਦੇ ਪਲੇਟਾਂ ਟੰਗੀਆਂ ਨੇ ਸਾਰੀਆਂ।
ਲੈ ਵੀ
ਤਾੜੀਆਂ ਮਾਰ।
ਕਹਿੰਦੇ ਮਾੜੇ ਦਿਲ ਵਾਲਾ ਬੰਦਾ ਟਰੈਕਟਰ ਦੀ ਬੜਕ ਸੁਣ ਕੇ ਹੀ ਐਨਾ ਕੰਬ ਜੂ ਮੇਰੇ ਮਿੱਤਰੋ। ਬੜਕ।
ਇੱਧਰ ਢੇਹ ਵਾਲੇ ਦਾ ਗੇੜਾ ਪਹਿਲਾ, ਆਹ ਸਿਰੇ ਦੀਆਂ ਜ਼ਿੰਮੇਵਾਰੀਆਂ, ਜੇ ਆਉਂਦਾ ਸਵਾਦ, ਤਾੜੀਆਂ ਮਾਰ ਦਿਓ ਜ਼ੋਰਦਾਰ।
ਦੂਰ ਕਹਿੰਦੇ ਪਹਿਲਾ ਚੱਕਰ ਪਹਿਲਾ ਆ ਜੇ ਤੇ ਚੱਕਰ ਦੋ ਲਾਉਣੇ ਆ। ਹਾਂ। ਤੇ ਬਈ ਸੁੱਖਾ ਢਿਆਂ ਵਾਲਾ ਦੋ ਚੱਕਰ ਵੀ ਮਿੰਟੋ ਮਿੰਟ ਹੀ ਲਾ ਦਿੰਦਾ।
ਹਾਂ, ਤੇ ਦੁਨੀਆ ਚੱਕਰਾਂ 'ਚ ਪਾ ਜਾਂਦਾ, 2 ਮਿੰਟ ਮਿੰਟੋ ਮਿੰਟ ਹੀ ਲਾ ਦਿੰਦਾ। ਲਓ, ਟਾਈਮ ਨੋਟ ਕੀਤਾ ਜਾਵੇਗਾ। ਕਹਿੰਦੇ ਪਹਿਲੇ ਚੱਕਰ ਦੇ, ਹਾਏ ਮੇਰੀ ਜਾਨ, ਖਿੱਲਰ ਗਈ ਪਾਨ।
ਬੱਕੜ ਭਾਜੀ, ਇਹ ਖਰਗੋਸ਼ ਨਹੀਂ ਹੈਗਾ ਵੀ ਪੈਰ ਰੱਖ ਦਿੱਤਾ, ਪਰੇ ਹੋ ਗਿਆ।
ਤੂੰ ਤੋਰ ਮਰੋੜ ਦੇ ਸਾਰੀ ਰੇਸ, ਲਾ ਦੇ ਤੂੰ ਜ਼ੋਰ। ਲਓ ਕਹਿੰਦੇ ਸਾਗਰ ਦੀ ਵਹੁਟੀ ਲੈਂਦੀ ਇੰਡਕਾ ਚਲਾ, ਉਹੀ ਗੱਲ ਹੋਈ ਪਈ ਆ। ਆ ਗਿਆ ਕਹਿੰਦੇ ਚਿੱਟੀ ਲਾਈਨ ਤੇ, ਤੇ ਹੁਣ ਰੇਸ ਦਿੱਤੀ ਜਾਊਗੀ ਤੇ ਕਹਿੰਦੇ ਧੂੰਆਂ ਅਸਮਾਨ ਨੂੰ ਛੂਹੂਗਾ। ਲਓ, ਆਓ ਸਾਹਮਣੇ ਆ, ਕਰਿਓ ਉਸਤਾਦ ਜੀ ਗੱਲ।
ਆਓ ਸਾਹਮਣੇ ਕਹਿੰਦੇ ਟਰੈਕਟਰ ਦੀ ਸ਼ੁਰੂਆਤ। ਲਓ ਸਾਹਮਣੇ ਕਹਿੰਦੇ 1-2 ਸੈਕਿੰਡ ਜਿਹੜਾ ਮੌਕੇ ਤੇ ਖਾ ਗਿਆ, ਗੱਲ ਵੱਖਰੀ। ਉਹ ਟਰੈਕਟਰ ਤੁਰ ਪਿਆ ਮੰਜ਼ਿਲ ਵੱਲ ਨੂੰ। ਲਓ ਸਾਹਮਣੇ ਦੇਖਾਂਗੇ ਕੇਸਰੀ ਰੰਗ ਦੇ ਦੋ ਝੰਡੇ ਹਵਾ ਦੇ ਨਾਲ ਹਿਲਦੇ ਆ। ਅੱਜ ਨੂਰਮਹਿਲ ਦਾ ਖੇਡ ਮੇਲਾ ਚੱਲਦਾ ਹੈ, ਦੁਨੀਆ ਦੂਰ ਦੁਰੇਡੇ ਤੋਂ। ਧੰਨ ਧੰਨ ਬਾਬਾ ਬਸੌਣ ਜੀ ਦੀ ਬੜੀ ਕਿਰਪਾ, ਆਹ ਟਰੈਕਟਰ ਵੀ ਉਹਦੇ ਨਾਂ ਤੇ ਚੱਲਦਾ ਹੈ। ਤੇ ਕੱਲ੍ਹ ਨੂੰ ਰੂਪੋਵਾਲ ਦਾ ਛਿੰਝ ਮੇਲਾ ਵੀ ਧੰਨ ਧੰਨ ਬਾਬਾ ਬਸੌਣ ਜੀ ਦੁੱਧਾਧਾਰੀ ਦੀ ਕਿਰਪਾ ਦੇ ਨਾਲ ਹੋਣਾ।
ਵਾਕਿਆ ਹੀ, ਵਾਕਿਆ ਹੀ, ਵਾਕਿਆ ਹੀ। ਬਹੁਤ ਵੱਡਾ ਧੰਨਵਾਦ ਹੈ। ਉਧਰ ਓਪਨ ਲਾਈਨ ਜੌਨ ਡੀਅਰ ਵਾਲੇ ਭਰਾ ਪੁੱਜੇ ਹੋਏ ਆ। ਜੀ ਆਇਆਂ ਨੂੰ ਆਖਦਾ, ਸੰਧੂ ਸਾਹਿਬ ਆਏ ਹੋਏ ਆ, ਜਿਨ੍ਹਾਂ ਦਾ ਟਰੈਕਟਰ 5600 ਚੱਲਦਾ, 5600 ਵਾਲੇ ਪੁੱਜੇ ਹੋਏ ਆ। ਲਓ ਕਹਿੰਦੇ ਸਾਹਮਣੇ ਪਹਿਲਾ ਚੱਕਰ, ਪਹਿਲਾ ਚੱਕਰ, ਪਹਿਲਾ ਚੱਕਰ ਆ। ਦੁਨੀਆ ਚੱਕਰਾਂ 'ਚ ਪਾਊ ਜਾਂ ਨਹੀਂ। ਲਓ ਧੂੰਆਂ ਛੱਡੀ ਜਾਂਦਾ। ਮੱਛਰ ਮਾਰ ਮਹਿਕਮਾ, ਧੂੰਆਂ ਦੇ ਵਿੱਚ ਜਦੋਂ ਹਨੇਰਾ ਹੋ ਗਿਆ, ਭੱਠੇ ਵਾਂਗੂ ਚਿਮਨੀਆਂ ਮੰਗਣੀਆਂ। ਲਓ ਪਹਿਲਾ ਗੇੜਾ, ਤਾੜੀਆਂ, ਤਾੜੀਆਂ, ਤਾੜੀਆਂ।
ਚੱਕਰ ਆ, ਚੱਕਰ ਆ, ਚੱਕਰ ਆ।
ਤੇ ਦੂਜਾ ਚੱਕਰ ਵੀ ਜਿਹੜਾ ਉਹ ਬਾਰਡਰ ਤੋਂ ਪਾਰ ਹੋ ਜਾਣਾ। ਜਗਰੂਪ ਬਾਠ ਸਾਹਿਬ ਪੁੱਜੇ ਆ, ਦਿਲੋਂ ਧੰਨਵਾਦ ਆ। ਸਤਵਿੰਦਰ 7172 ਵਾਲੇ, ਜੱਸਾ ਬਾਈ ਜਾਰੀ ਆ ਕਹਿੰਦੇ ਜੱਸੇ ਦੇ ਨਾਲ ਜਗਰੂਪ ਬਾਠ ਦੀ ਫੱਟੇ 'ਚ ਗੱਡੇ ਕਿੱਲ ਵਰਗੀ, ਜਿਹਨਾਂ ਦਾ 5600 ਟਰੈਕਟਰ ਚੱਲਦਾ। ਲਓ ਵੱਡਾ ਧੰਨਵਾਦ ਆ ਜੀ ਆਇਆਂ ਨੂੰ। ਦੂਜਾ ਚੱਕਰ ਮੈਨੂੰ ਲੱਗਦਾ ਲਾਟ ਆ। ਉਹ ਲਾਟਾਂ, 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 ਲਾਟਾਂ ਨਿਕਲ ਗਈਆਂ। ਲਓ ਲਾਟਾਂ ਨਿਕਲ ਗਈਆਂ। ਲਓ ਲਾਟਾਂ ਨਿਕਲ ਗਈਆਂ। ਹਟ ਜਾਓ ਪਾਸੇ। ਫਿਲਮ ਬਣਾਉਣ ਵਾਲੇ ਪਿੱਛੇ ਹੋ ਜਾਓ, ਫਿਲਮ ਬਣਾਉਣ ਵਾਲੇ। ਫਿਲਮ ਬਣਾਉਣ ਵਾਲੇ ਪਿੱਛੇ ਹੋ ਜਾਓ। ਬੋਲੋ, ਬੋਲੋ। ਦੂਜਾ ਚੱਕਰ, ਦੂਜਾ ਚੱਕਰ, ਦੂਜਾ ਚੱਕਰ।
ਉਧਰ ਵਰਿੰਦਰ ਸੇਖੜੀ ਸਾਹਿਬ, ਉਹ ਵੀ ਪਹੁੰਚ ਚੁੱਕੇ।
ਉਹ ਨੂਰਮਹਿਲ ਵਾਲਿਓ।
ਅਗਲਾ ਟਰੈਕਟਰ ਜਿਹੜਾ
ਉਹ ਸਟਾਰਟ ਹੋਣ ਲੱਗਾ, ਇੱਕ ਵਾਰੀ ਤਾੜੀ ਮਾਰ ਦਿਓ ਜਰਾ ਖਿੱਚ ਕੇ।
ਆਓ ਜਾਂਦਾ ਧਰਤੀ ਝਾੜੂ।
ਜਦੋਂ ਮੱਖਣ ਭਾਜੀ ਅਸੀਂ ਕਹਿ ਦਈਏ ਥੋੜਾ ਜਿਹਾ ਪਿੱਛੇ ਹੋ ਜਾਓ, ਉਦੋਂ ਹੁੰਦਾ ਨਹੀਂ। ਜਦੋਂ ਟਰੈਕਟਰ ਛਿੱਕ ਜਿਹੀ ਮਾਰਦਾ, ਸਾਰੇ 12-13 ਫੁੱਟ ਪਿੱਛੇ ਹੋ ਜਾਂਦੇ ਆ।
ਹਾਂ, ਬੜਕ ਤੇ ਪਿਛਾਂਹ ਨੂੰ ਜਾਂਦੇ ਆ, ਬੜਕ ਤੇ। ਐਨ ਕਹਿੰਦੇ ਵੜਦਾ ਹੁੰਦਾ ਵਾਟਾਂ ਮੇਰੇ ਮਿੱਤਰੋ। ਜਲੰਧਰ ਤੋਂ ਆਊਗਾ ਹੁਣ ਨੂਰਮਹਿਲ ਨੂੰ, ਐਨਾ ਸਿਰੇ ਦੀ ਐਨ ਬਾਜੀ ਚੱਲਦੀ ਆ ਮੇਰੇ ਮਿੱਤਰੋ। ਲੋ ਪਹਿਲਾ ਚੱਕਰ ਐਨ ਗੇੜੇ ਵੱਜਦੇ ਆਉਂਦੇ ਆ ਕਿ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ, ਇਹਦੇ ਬੱਲਿਆ ਰਿਕਾਰਡ ਬੋਲਦੇ, ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ। ਲਓ ਸਾਡੇ ਪੰਜਾਬ ਟ੍ਰੇਨ ਵਾਂਗੂ ਖੜਾਕ ਕਰਦਾ ਆਉਂਦਾ, ਸਾਡੇ ਪੰਜਾਬ ਟ੍ਰੇਨ ਵਾਂਗੂ ਖੜਾਕ ਕਰਦਾ ਆਉਂਦਾ।
ਆਹ ਜਹਾਜ਼ ਆ ਗਿਆ ਜਿਹੜਾ ਜ਼ਮੀਨ ਤੇ ਚੱਲਦਾ। ਇਹਦੇ ਧੰਨਵਾਦ ਕੀਤਾ ਜਾ ਰਿਹਾ ਸਾਡੇ ਰਮਨਦੀਪ ਮੁਸ਼ਤਾਪੁਰ, ਜਿਹਨਾਂ ਭਰਾਵਾਂ ਦੀ।
ਜੈਕਾਰਾ ਲਾਇਆ ਜਾਵੇਗਾ ਵਾਹਿਗੁਰੂ ਦਾ। ਲੈ ਬਿੰਦਿਆ ਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਬਿੰਦਿਆ, ਬਹਿ ਜਾ ਨੌਜਵਾਨਾਂ, ਲੈ ਕੇ ਵਾਹਿਗੁਰੂ ਦਾ ਨਾਮ ਉੱਤੇ ਕਿ ਸਿੱਖ ਸਿੱਖ ਤਾਂ ਲੋਕ ਹੀ ਆਪ ਕਹਿੰਦੇ, ਸਿੱਖਾ ਸਿੱਖ ਗਵਾਵਣਾ ਬੜਾ ਔਖਾ। ਮਨੀ ਦਾਸ ਤੇ ਮਤੀ ਸਿੰਘ ਵਾਂਗੂ। ਸ੍ਰੀ ਸੰਜੀਵ ਕੁਮਾਰ ਜੀ ਸ਼ਰਮਾ, ਸਹਾਇਕ ਖਜ਼ਾਨਚੀ ਸ੍ਰੀ ਦਲਬੀਰ ਸਿੰਘ ਜੀ ਧੰਜੂ, ਐਡਵਾਈਜ਼ਰ ਕਮੇਟੀ ਸ੍ਰੀ ਕਰਨੈਲ ਸਿੰਘ ਜੀ ਸੰਧੇ, ਜਨਰਲ ਸਕੱਤਰ NRI Shri Charan Singh ji Dhariwal, advisor committee. ਲਓ ਕਹਿੰਦੇ ਲਾਟ ਹੋਈ ਆ ਤਾਂਹ ਨੂੰ, ਪਾਣੀ ਦਾ ਫੁਹਾਰਾ ਉੱਠਿਆ, 911 ਵਾਲੇ ਨੇ ਦਿੱਤੀ ਆ ਰੇਸ। ਤਾੜੀਆਂ।
ਓ ਸਟਾਰਟਿੰਗ ਕਾਹਦੀ, ਲੋਕਾਂ ਦੇ ਦਿਲ ਹਿਲਾ ਦਿੱਤੇ ਆ। ਆਹ ਤਾੜੀਆਂ ਮਾਰ ਦਿਓ, ਮੈਂ ਪਹਿਲਾਂ ਦੱਸਿਆ ਬਈ 302 ਦਾ ਪਰਚਾ ਤੇ
ਕਿਸੇ ਗੱਲ ਨੂੰ ਆਇਆ।
ਇਹ ਬੜੀ ਪਵਿੱਤਰ ਧਰਤੀ ਤੋਂ ਆਇਆ।
ਹੋ ਗਿਆ ਬਚਾ, ਹੋ ਗਿਆ ਬਚਾ,
ਹੋ ਗਿਆ ਬਚਾ। ਧਿਆਨ ਦੇ ਨਾਲ ਬੈਠਿਓ।
ਰਹੀ ਬਚ ਕੇ ਮੋੜ ਤੋਂ, ਰਹੀ ਬਚ ਕੇ ਮੋੜ ਤੋਂ।
ਓ ਮਿੱਤਰਾਂ ਦਾ ਜਾਂਦਾ ਟਰੱਕ ਨਹੀਂ ਰਹੀ ਬਚ ਕੇ ਮੋੜ ਤੋਂ।
ਮੋੜ ਤੋਂ। ਬਾਈ ਜੀ, ਤੁਸੀਂ ਪਿੱਛੇ ਰਹੋ। ਉਹ ਅੱਗੇ ਕੌਣ ਹੋਇਆ?
ਉਹ ਭਾਈ, ਇਨਕਾ ਬਾਅਦ ਚ ਗੇੜਾ ਲਾ ਲਈਂ।
ਗੇੜਾ ਲਾ ਲੈ। ਮੈਨੂੰ ਡਰ ਲੱਗਣ ਡਿਆ, ਇਹ ਮੰਨਦਾ ਨਹੀਂ।
ਉਹ ਭਾਈ, ਪੈਸੇ ਤੈਨੂੰ ਮਿਲ ਜਾਣਗੇ।
ਪੈਸੇ ਤਾਂ ਆਉਂਦੇ ਸਾਰ ਮੈਂ 600 ਦੇ ਦਿੱਤਾ।
ਭਾਈ, ਇਹ ਟਰੈਕਟਰ ਮੁੜਦਾ ਘੱਟ ਆ, ਪਲੀਜ਼ ਸਾਰੇ ਜਣੇ ਮੋੜਾਂ ਤੋਂ ਬਚ। ਉਹ ਦੁਨੀਆ ਕੋਠਿਆਂ ਤੇ ਚੜ੍ਹ ਗਈ ਆ, ਮੈਨੂੰ ਲੱਗਦਾ 2.5 ਕੁ ਮਿੰਟ ਹੋਏ ਆ, 2.5 ਕੁ ਮਿੰਟ, 2.5 ਕੁ ਮਿੰਟ। ਓ 2:50, 2:50, 2:50।
ਉਹ ਕਰ ਗਿਆ ਕੰਮ, ਕਰ ਗਿਆ ਕੰਮ, ਖੁੱਟ ਪਾ ਗਿਆ ਖੁੱਟ।
ਪਹਿਲਾ ਟਰੈਕਟਰ ਜਿਹੜਾ ਪਟਾਕਾ ਮਾਰ ਕੇ ਤੁਰਿਆ ਸੀ ਤੇ ਰਾਹ 'ਚ ਪਟਾਕੇ ਬਈ।
ਐਸ ਟਰੈਕ ਤੋਂ ਸ਼ੁਰੂਆਤ ਕੀਤੀ ਐ ਇਹਨੇ ਟਰੈਕਟਰ ਨੇ। ਲਓ ਹੀਰਾ ਟਾਂਡੇ ਵਾਲਾ ਤੇ ਨਾਲ ਗੁਰਚਰਨ ਬਾਬਾ ਕੋਟਰਾ। ਲਓ ਹੀਰਾ, ਹੀਰਾ ਭਰਾ ਕਹਿੰਦੇ ਆ ਨਾ, ਖੋਲ ਲਾ ਵੀ ਕੈਸਾ ਨੌਜਵਾਨਾ। ਤੇ ਮੈਂ ਦਿਲੋਂ ਧੰਨਵਾਦ ਕਰਦਾ ਪੂਰੀ ਪ੍ਰਬੰਧਕ ਕਮੇਟੀ ਦਾ, ਛੇਕੜੀ ਪਰਿਵਾਰ ਵੱਲੋਂ। ਪਹਿਲਾ ਪ੍ਰਾਈਜ਼ ਪਲੈਟੀਨਾ ਕੌਣ ਲੈ ਕੇ ਜਾਊ? ਸ਼ੱਕ ਤੇ ਰਹਿਣੇ ਆ, ਮੇਲਾ ਨੂਰਮਹਿਲ ਦਾ।
ਆਹ ਮਿੱਤਰੋ, ਧੱਕ ਤੇ ਪੈ ਸੋਨੂ ਔਜਲਾ ਜੀ ਉਹਨਾਂ ਦਾ ਦੀਪਾ ਵਾਲਾ ਸਲਾਮ। ਕੱਲੇ ਕੱਲੇ ਪਰਿਵਾਰ ਦਾ ਦਿਲੋਂ ਧੰਨਵਾਦ ਕੀਤਾ ਜਾ ਰਿਹਾ, ਕੱਲੇ ਕੱਲੇ ਪਰਿਵਾਰ ਦਾ। ਪ੍ਰਦੀਪ ਸਾਡਾ ਭਰਾ, ਨਵੀਂ ਸੰਘੇੜਾ ਜੀ ਉਹਨਾਂ ਦਾ ਸਰਦਾਰ ਹੈ।
ਬਾਈ ਟਰੈਕਟਰ ਵਾਲੇ ਮੇਰੇ ਕੋਲ ਆਏ ਆ, ਕਹਿੰਦੇ ਮੋੜਾਂ ਵਾਲੇ ਧਿਆਨ ਨਾਲ ਖੜੋ, ਮੋੜ ਤੇ ਜਿਹੜੇ ਖੜੇ ਆ। ਲਓ ਦੇ ਬਈ ਰੇਸ ਨੌਜਵਾਨਾ, ਰੇਸ ਵੀ ਭਾਨਿਆਂ ਨਾਲ ਦਿੱਤੀ ਜਾਂਦੀ ਆ, ਰੇਸ ਵੀ। ਆ ਗਿਆ, ਆ ਗਿਆ, ਆ ਗਿਆ।
ਇੱਥੇ ਕਲੀ ਪਾ ਦਿਓ ਜੀ, ਇੱਥੇ ਕਲੀ ਪਾ ਦਿਓ ਅੱਗੇ। ਲਾਸਟ ਮੌਕਾ, ਇਹਨੂੰ ਕਲੀ ਪਾ ਦਿਓ ਮੇਰੇ ਵੀਰੋ।
ਆਹਾ।
ਪ੍ਰਧਾਨ ਜੀ, ਜਿੱਥੇ ਟਰੈਕਟਰ ਖੜਾ ਉੱਥੇ ਕਲੀ ਪਾ ਦਿਓ, ਉੱਥੇ ਬੰਦ ਕਰਵਾ ਦਾਂਗੇ। ਆ ਇਹਨੂੰ ਮੌਕਾ ਲਾਸਟ ਹੀ ਆ ਜੀ।
ਪੂਰਾ ਸੋਢੀ ਸਾਹਿਬ, ਜੱਟਾ ਸਾਡੇ ਨਾਲ, ਤੂੰ ਤੇ ਧੱਕਾ ਕਰਦਾ ਐ ਪੂਰਾ, ਉਹ ਤਾਂ ਧੱਕਾ ਕਰ ਰਿਹਾ ਬਈ ਟਰੈਕਟਰਾਂ ਦੇ ਨਾਲ ਵੀਰ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਲਓ, ਉੱਥੋਂ ਸਟਾਰਟ।
ਪਰ ਕਰਦੇ ਹੀ ਮਿੱਤਰੋ ਇਹ ਧੱਕ ਹੁੰਦੇ ਆ, ਪੂਰੀ ਧੱਕ ਪਾਉਂਦੇ ਤੇ ਧੱਕਾ ਪੂਰਾ ਕਰਦੇ ਆ ਤੇ ਕਰਦੇ ਗਏ। ਇੱਕ ਵਾਰ ਫੇਰ ਟਰਾਈ।
ਇਹ ਜੱਟਾ ਸ਼ਰੇਆਮ ਤੂੰ ਤੇ ਧੱਕਾ ਕਰਦਾ।
ਓ ਪਰੇ ਪਰੇ ਹਟ ਜਾਓ ਮਿੱਤਰੋ, ਪਰੇ ਪਰੇ ਹਟ ਜਾਓ।
ਮੋੜਾਂ ਵਾਲੇ, ਮੋੜਾਂ ਵਾਲੇ ਧਿਆਨ ਨਾਲ ਖੜੋ, ਤੁਰ ਪਿਆ, ਤੁਰ ਪਿਆ। ਕਹਿੰਦੇ ਆ ਨਾ ਘੋੜੇ ਵਾਂਗੂ ਚੱਲਦਾ ਮੇਰੇ ਮਿੱਤਰੋ, ਬੁੜਕ ਬੁੜਕ ਕੇ।
2-2, 2.5-2.5 ਫੁੱਟ ਬੁੜਕਦਾ ਵੀ, ਬਚ ਕੇ ਮੋੜ ਤੋਂ ਜਰਾ। ਪਿੱਛੇ ਪਿੱਛੇ ਹਟ ਜਾਓ ਵੀ ਸਾਰੇ ਮੇਰੇ ਵੀਰ।
ਅੱਗੇ ਨਾ ਜਾਵੇ। ਲਓ ਸਾਹਮਣੇ ਕਹਿੰਦੇ ਦਸੂਹੇ ਵਾਲਿਆਂ ਦਾ ਟਰੈਕਟਰ ਆ, ਹੋ ਗਈ ਬੱਲੇ ਬੱਲੇ। ਆ ਮਾਰਦਾ ਆ ਸਾਹਮਣੇ, ਆ ਬੱਲੇ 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 ਬੱਲੇ। ਆ ਸਾਹਮਣੇ।
ਲਾਲ ਪੀਲਾ ਹੋ ਗਿਆ, ਲਾਲ ਪੀਲਾ ਹੋ ਗਿਆ।
ਕਲੀ ਪਾ ਦਿਓ ਜੀ, ਕਲੀ।
ਹੋ ਗਿਆ।
ਕਲੀ ਪਾ ਦਿਓ, ਜਿੱਥੇ ਟਰੈਕਟਰ ਚੱਲਿਆ ਜੀ, ਉੱਥੇ ਲੈ ਜਾਓ ਕਲੀ।
ਓ ਸਿਰ ਕੱਢ ਮੈਂ ਰਿਕਾਰਡ ਪਾ ਦਾਂ।
ਕੀਤੇ ਹੋਏ।
ਉਹ ਦਸੂਹੇ ਵਾਲਾ ਕਹਿੰਦਾ ਸਿਰ ਕੱਢ ਮੈਂ ਰਿਕਾਰਡ ਪਾ ਦਾਂ।
ਓ ਦਸੂਹੇ ਵਾਲਿਆ, ਤੇਰੇ ਚੱਕਰਾਂ ਨੇ ਸਾਰੀ ਚੱਕਰਾਂ 'ਚ ਦੁਨੀਆ।
ਓ ਹੀਰਾ, ਹੀਰਾ। ਇਹਨੇ ਦੁਨੀਆ ਨਚਾਤੀ ਆ।
ਮੈਂ ਪਹਿਲਾਂ ਦੱਸਿਆ ਵੀ ਨੰਬਰਾਂ 'ਚ ਲੱਗਦਾ, ਤਾੜੀਆਂ ਮਾਰ ਦਿਓ।
ਬੱਲੇ, ਬੱਲੇ, ਬੱਲੇ।
ਓ ਪਹਿਲਾਂ ਤਾੜੀ ਮਾਰੋ, ਤਾੜੀ, ਫੇਰ ਟਾਈਮ ਦੱਸੀਏ। ਅਜੇ ਤਾੜੀ ਨਹੀਂ ਵੱਜੀ।
ਓ ਤਾੜੀਆਂ ਵਾਲਾ ਕੰਮ ਇਹਨੇ ਬਣਾਤਾ, ਉਸਤਾਦਾ ਫੋਰਡ ਨੇ ਬਣਾਤਾ।
ਨਹੀਂ, ਨਹੀਂ, ਲੈ ਜਾਣਾ, ਲੈ ਜਾਊਗਾ। ਯਾਰ ਜਨਰੇਟਰ ਨਹੀਂ।
ਮੈਨੂੰ ਲੱਗਦਾ ਇਹ ਵਧੀਆ ਟਾਈਮ ਆ ਹੁਣ ਤੱਕ ਦਾ।
ਲਓ।
ਓ ਤਾੜੀ ਮਾਰ ਦਿਓ। ਐਵੇਂ ਤਾੜੀ ਮਾਰੋ, ਸੁੱਖਿਆ ਕਰ ਬੰਦ, ਘੋੜੇ ਨੂੰ ਦੱਸੀਏ ਟਾਈਮ।
ਲਓ ਬਾਈ।
ਇੱਕ ਮਿੰਟ ਰੋਕ ਲਿਓ ਭਾਜੀ, ਇੱਕ ਮਿੰਟ ਰੋਕ ਲਿਓ, ਇੱਕ ਮਿੰਟ ਰੋਕ ਲਿਓ। ਤਾੜੀਆਂ ਮਾਰੋ ਪਹਿਲਾਂ ਜ਼ੋਰਦਾਰ।
ਤਾੜੀਆਂ ਮਾਰੋ ਖਿੱਚ ਕੇ।
ਤੇ ਹੁਣ ਟਾਈਮ ਦੱਸੀਏ।
2 ਮਿੰਟ
38 ਸੈਕਿੰਡ। 50 ਪੁਆਇੰਟ। ਉਹ ਆਹ ਟਰੈਕਟਰ ਲਈ ਤਾੜੀਆਂ ਮਾਰ ਦਿਓ। ਆਹ ਟਰੈਕਟਰ ਦੇ ਕਰਕੇ ਕਹਿੰਦੇ ਜਦੋਂ ਬੁਲਟ ਜਿੱਤਿਆ ਤੇ ਆਹ ਟਰੈਕਟਰ ਨੇ ਸਿਰਾ ਕਰਵਾਇਆ।
ਲਓ।
ਹਲਵਾਰੇ ਵਾਲਾ ਪਰਦੇਸ ਬੈਠਾ, ਉਹਦੀ ਜ਼ਿੰਮੇਵਾਰੀ ਆਹ ਬਾਈ ਹੁਣ ਸੰਭਾਲਦਾ, ਕਿਉਂਕਿ ਹਲਵਾਰੇ ਵਾਲੇ ਨੇ, ਭੂਪੀ ਨੇ ਸਿਰਾ ਕਰਵਾਇਆ। ਸਰਦਾਰ ਭੁਪਿੰਦਰ ਸਿੰਘ ਜੀ ਧਾਲੀਵਾਲ ਦਾ ਪਰਿਵਾਰ ਹੈ। ਹਲਵਾਰੇ ਵਾਲਿਆਂ ਲਈ ਤਾੜੀਆਂ ਮਾਰ ਦਿਓ, ਬੜੇ ਦੂਰੋਂ ਚੱਲ ਕੇ ਆਏ ਆ। ਲਓ, ਲੁਧਿਆਣੇ ਨੂੰ ਬਿਲੋਂਗ ਕਰਦਾ ਨਗਰ ਭਰਾਵਾਂ ਦਾ। ਲਓ, ਸਿਰੇ ਦੀ ਜ਼ਿੰਮੇਵਾਰੀ ਦੀ ਸ਼ੁਰੂਆਤ ਹੋਣ ਲੱਗੀ ਹੈ।
ਜਸਮੀਤ ਮਾਜਰੀ ਆ ਗਿਆ, ਜਸਮੀਤ ਮਾਜਰੀ।
ਆ ਜਿੱਥੋਂ ਕਹਿੰਦੇ ਜਹਾਜ਼ ਚੜ੍ਹਦੇ ਤੇ ਉਤਰਦੇ ਆ ਹਲਵਾਰਾ, ਉਹਨੂੰ ਕਹਿੰਦੇ ਆ। ਆਓ ਜੀ, ਕਹਿੰਦੇ ਸਭ ਤੋਂ ਵੱਡਾ ਪਹਿਲਾਂ ਏਅਰਪੋਰਟ ਹਲਵਾਰੇ ਹੀ ਬਣਨਾ ਸੀ ਜੀ। ਆਓ, ਇਹਨੂੰ ਥੋੜ੍ਹਾ ਜਿਹਾ ਪਿੱਛੇ ਨੂੰ ਕਰੋ ਬਈ।
ਬਾਈ ਰੋਕੇ, ਰੋਕੇ।
ਇੱਕ ਇੱਕ ਸਕਿੰਟ ਦਾ ਤੇ ਇੱਕ ਇੱਕ ਇੰਚ ਦਾ ਸਵਾਲ ਹੈ।
ਇੱਕ ਇੱਕ ਸਕਿੰਟ ਤੇ ਇੱਕ ਇੱਕ ਇੰਚ ਦਾ ਸਵਾਲ ਹੈ ਬਾਈ।
ਬਈ ਥੋੜ੍ਹਾ ਥੋੜ੍ਹਾ ਪਿੱਛੇ ਹੋ ਜਾਓ ਮੇਰੇ ਵੀਰ ਸਾਰੇ, ਜਿਹੜੇ ਟਾਈਮ ਦੇਖਦੇ ਜਾਂ ਝੰਡੀ ਸਿੱਟਦੇ ਉਹਨਾਂ ਨੂੰ ਪਰੇਸ਼ਾਨੀ ਨਾ ਆਵੇ।
ਬਾਈ ਇੱਥੋਂ ਰਸ਼ ਘਟਾ ਦਿਓ, ਬੜੀ ਮਿਹਰਬਾਨੀ ਹੋਵੇਗੀ। ਸਾਡੇ ਪ੍ਰਮੋਦ ਸ਼ੇਖੜੀ ਸਾਹਿਬ, ਰਾਜ ਉੱਪਲ, ਰਜੀਵ ਮਿਸਰ, ਪ੍ਰਮੋਦ ਕੁਮਾਰ ਸ਼ੇਖੜੀ ਪ੍ਰਧਾਨ ਤੇ ਸਾਡੇ ਸੁਰਿੰਦਰ ਸ਼ਰਮਾ ਚੇਅਰਮੈਨ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਆ। ਲਓ।
ਇਹਨਾਂ ਤੋਂ ਅਗਲਾ ਜਸਮੀਤ ਮਾਜਰੀ ਦਾ।
ਓਕੇ।
ਆਹ ਭਰਾਵਾਂ ਨੂੰ ਬੇਨਤੀ ਆ ਵੀ ਜਲਦੀ ਨਾਲ ਤਿਆਰੀ ਕਰ ਲਓ। ਲਿਆਓ ਟਰੈਕ ਦੇ ਵਿੱਚ ਟਰੈਕਟਰ ਜਲਦੀ ਆ ਗਿਆ, ਉਹ ਵੀ ਹੁੱਕ ਦੀ ਮਿੰਨਤ ਹੋ ਗਈ ਆ। ਇਹਨਾਂ ਤੋਂ ਬਾਅਦ ਰੈੱਡ ਫੀਏਟ ਇਸੇ ਕੰਪਨੀ ਦਾ, ਇਸੇ ਪਰਿਵਾਰ ਦਾ ਚੱਲਣਾ ਹੈ।
ਜੀ ਬਿਲਕੁਲ, ਧੰਨਵਾਦ ਹੈ। ਲਓ ਕਹਿੰਦੇ ਹਲਵਾਰਾ ਫੀਏਟ, ਫੀਏਟ, ਬੱਲੇ ਬੱਲੇ ਆ। ਲਓ ਰੇਸ ਦਿੱਤੀ ਗਈ ਆ ਤੇ ਟਾਈਮ, ਟਾਈਮ, ਟਾਈਮ। ਰੇਸ ਦੇ ਲਾ ਬਈ ਜਵਾਨਾ, ਬਾਅਦ ਚ, ਬਾਅਦ ਚ, ਬਾਅਦ ਚ, ਪਹਿਲਾਂ ਚੰਗੀ ਤਰ੍ਹਾਂ ਤਿਆਰੀ ਕਰ ਲਾ। ਲਓ ਫਰਾਟੇ ਮਾਰਦਾ ਕਿ ਵੱਜਦਾ ਫਰਾਟਾ ਜਿਵੇਂ ਨੀਲੇ ਫੋਰਡ ਦਾ। ਹੋ ਗਿਆ, ਹੋ ਗਿਆ, ਹੋ ਗਿਆ ਉਸਤਾਦਾ।
ਜੇ ਮੱਖਣ ਜੀ, ਮੱਖਣ ਜੀ, ਜੇ ਚੱਲ ਗਿਆ ਨਾ ਤੇ
ਪਹਿਲਾ, ਪਹਿਲਾ, ਪਹਿਲਾ ਚੱਕਰ, ਟਾਈਮ ਕਰਿਓ, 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 ਘੜੀਆਂ ਵਾਲਿਓ, ਘੜੀਆਂ।
ਤੁਹਾਨੂੰ ਦੇਖ।
ਲਓ, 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 ਲਓ। ਉਹ ਪਿੱਛੇ ਬੱਲੇ ਬੱਲੇ। ਓ ਪਾਣੀ ਵਾਲਿਆ, ਵੇ ਸੋਨੇ ਵਾਲਿਆ। ਆਇਓ ਮੇਰੇ ਰੱਬਾ। ਚਾਚਾ। ਹਾਏ ਹਾਏ, ਹਾਏ ਹਾਏ। ਲਓ।
ਲਓ। ਵਧੀਆ। ਕੋਸ਼ਿਸ਼ ਬੜੀ ਕੀਤੀ, ਪਹਿਲਾ ਗੇੜਾ ਵੀ ਟੌਪ ਦਾ ਆਇਆ।
ਬਈ ਮੈਨੂੰ ਦੱਸਿਓ ਕੀ ਪ੍ਰੋਬਲਮ ਹੋਈ ਆ?
ਕਿ ਮੈਂ ਕਿਹਾ ਗੇਅਰ ਗੱਡੀ ਦਾ ਅੜ ਗਿਆ, ਧੱਕਾ ਲਾਉਂਦੀ ਨੂੰ
ਸਾਹ ਚੜ੍ਹ ਗਿਆ।
ਹੈਲੋ, ਸੋਢੀ ਬਾਈ, ਪੁੱਛੋ ਇਹਨੂੰ ਭਲਾ ਕੀ ਪ੍ਰੋਬਲਮ ਆ, ਚੱਲਦਾ ਨਹੀਂ।
ਬਾਈ, ਪ੍ਰੋਬਲਮ ਦੱਸ ਦਿੱਤੀ ਜਾਵੇ, ਸਾਡੇ ਕਰਮਦੀਨ ਜੀ ਆਖਦੇ 911, 911, 911।
ਕਿਹਦੀ ਕਿੰਨੀ ਕੁ ਔਕਾਤ ਸਭ ਜਾਣਦੇ, ਠੋਕ ਕੇ ਦਿੱਤੇ ਨਹੀਂ ਮਰੋੜੇ ਕਦੇ ਮੁੱਛ ਦੇ। ਆਹ ਸਾਹਮਣੇ ਟਰੈਕਟਰ ਤੇ ਲਿਖਿਆ ਹੋਇਆ ਸਾਡੇ ਬਲਦੇਵ ਸਿੰਘ ਨੇ।
ਕਿ ਉਸਤਾਦਾ, ਅਜੇ ਸਵਾਰੀ ਸਮਝ ਸੋਹਣੀਏ।
911 ਨੂੰ, 911 ਸਫਾਰੀ ਤੋਂ ਵੱਡੇ ਮਹਿੰਗੇ ਆ। ਇੱਕ ਗੱਲ ਦੱਸ ਦਈਏ ਵੀ 911 ਸਫਾਰੀ ਗੱਡੀ, ਲੰਡੀ ਜੀਪ, ਫੋਰਡ ਟਰੈਕਟਰ ਤੇ ਬੁਲਟ ਮੋਟਰਸਾਈਕਲ ਦਾ ਕਰੇਜ਼ ਰਹਿੰਦੀ ਦੁਨੀਆ ਤੱਕ ਰਹਿਣਾ ਮੱਖਣ ਜੀ।
ਬਿਲਕੁਲ ਰਹਿਣਾ ਜੀ, ਬਿਲਕੁਲ
ਰਹਿੰਦੀ ਦੁਨੀਆ ਤੱਕ ਨਾਮ ਨਾ ਰਹਿਣਾ ਇਹਨਾਂ ਚੀਜ਼ਾਂ ਦਾ।
ਹਾਂ, ਰਹਿੰਦੀ ਦੁਨੀਆ 'ਚ ਨਾਮ ਰਹੂਗਾ। ਮੂਸੇ ਵਾਲਾ ਕਹਿੰਦਾ ਜੱਟੀਏ, ਤੇਰੇ 21 ਸਾਲਾਂ ਦੇ ਕਾਕੇ ਨੂੰ।
ਬਾਈ ਬਾਈ।
ਓ ਬਾਈ ਬਾਈ ਕਹਿੰਦੀ ਦੁਨੀਆ। ਬਾਈ ਪਿੱਛੇ ਨੂੰ, ਪਿੱਛੇ ਨੂੰ ਪੰਮੇ, ਪਿੱਛੇ ਨੂੰ। ਹਾਂ, ਭਰਾ ਪਹੁੰਚੇ ਆ ਬਾਈ ਅਮਨ, ਪਿੱਛੇ ਨੂੰ। ਹਾਂ, ਕਹਿੰਦੇ ਉਧਰ ਮੂਸੇ ਵਾਲੀਏ ਦਾ ਵੀ ਨਾਮ ਮੇਰੇ ਮਿੱਤਰੋ। ਲਓ, ਗੇਅਰ, ਗੇਅਰ ਪੈ ਗਿਆ, ਗੇਅਰ ਪੈ ਗਿਆ। ਐਨਾ ਤਿਆਰ ਬਰ ਤਿਆਰ 911 ਤੇ ਕਹਿੰਦੇ ਟਾਈਮ ਰੇਸ।
ਸੋਢੀ ਭਾਜੀ, ਆਹ ਟਰੈਕਟਰ ਦਾ ਗੇਅਰ ਪਾਉਣਾ ਤੇ ਸਮੁੰਦਰੀ ਜਹਾਜ਼ ਤੋਰਨਾ ਬਰਾਬਰ ਜਿਹੇ ਦਾ ਕੰਮ ਹੈ।
ਹਾਂ, ਵਾਕਿਆ ਹੀ ਸਹੀ ਗੱਲ ਆ। ਲਓ, ਲੈ ਤਾੜੀਆਂ, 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 ਲੱਗੀ ਖੁੱਤੀ ਪੈਣ। ਇੱਕ, ਦੋ, ਤਿੰਨ।
ਇਹ ਜਦੋਂ ਤੁਰਦਾ ਨਾ, ਸਿਆਣੇ ਬੰਦੇ ਗੋਡੇ ਤੇ ਹੱਥ ਰੱਖ ਕੇ ਤੁਰਦੇ ਆ, ਉਦਾਂ ਦੀ ਗੱਲ ਐ। ਜਦੋਂ ਤੁਰ ਪੈਂਦੇ, ਫੇਰ ਛਿੰਦਾ ਘੱਟ ਹੀ ਦਿਖਦੇ ਅੱਜ ਦੇ ਖੇਡ ਮੇਲੇ ਨੂੰ। 21 ਤਰੀਕ ਸਮਰਾਵਾਂ ਦਾ ਛਿੰਝ ਮੇਲਾ ਹੋਣਾ। ਦੁਨੀਆ ਗੱਲ ਵੱਖਰੀ, ਪਰ ਜਦੋਂ ਤੁਰਦਾ, ਨਾਮੇ ਸਰਨਾਮੇ ਵੱਡੇ ਕਰ ਦਿੰਦਾ।
ਆਓ ਸੁੱਖਾ ਤੇ ਕਾਕਾ ਬੋਲਾਂ ਦੇ ਵੱਡੇ ਮਾਣ ਪਹੁੰਚ ਕੇ ਕਰ ਗਏ ਆ, ਪਰ ਉਧਰ ਲਾਟ ਲਾਟ ਨਿਕਲਦੀ ਆ। ਲਓ ਲਾਟ ਨਿਕਲਦੀ ਆ। ਉਹ ਲਾਟਾਂ ਕਹਿੰਦੇ ਨੂਰਮਹਿਲ ਦੇ ਵਿੱਚ। ਸਲੈਂਸਰ ਹੋ ਗਿਆ ਲਾਲ, ਸਲੈਂਸਰ ਹੋ ਗਿਆ ਲਾਲ, ਸਲੈਂਸਰ ਹੋ ਗਿਆ ਲਾਲ। ਲਾਲੋ ਲਾਲ, ਲਾਲੋ ਲਾਲ, ਲਾਲੋ ਲਾਲ ਹੋਈ ਪਈ ਆ।
ਉਧਰ ਸਤਪਾਲ ਕੈਲੇ ਸਾਹਿਬ, ਉਹਨਾਂ ਨੇ ਆਖਿਆ ਕਿ ਜਿਹੜਾ ਟਰੈਕਟਰ ਫਸਟ ਆਊਗਾ।
ਕਹਿੰਦੇ ਸਿਰੇ ਦੀ ਜ਼ਿੰਮੇਵਾਰੀ ਨਿਭਾਈ ਜਾ ਰਹੀ ਹੈ। ਧੰਨਵਾਦ ਕੀਤਾ ਜਾ ਰਿਹਾ ਕੱਲੀ ਕੱਲੀ ਸ਼ਖਸੀਅਤ ਦਾ।
ਲਓ ਦੂਜਾ ਚੱਕਰ ਕਰਮਦੀਨ ਸਾਹਿਬ, ਦੂਜਾ ਚੱਕਰ, ਦੂਜਾ ਚੱਕਰ, ਟਾਈਮ ਕਰ ਲਓ ਨੋਟ। ਉਹ ਲਾਟਾਂ ਨਿਕਲਦੀਆਂ ਬੱਲੇ ਬੱਲੇ ਆ। ਲਓ ਕਹਿੰਦੇ ਇੰਨੀ ਲਾਟ ਜਹਾਜ਼ ਚੋਂ ਨਹੀਂ ਨਿਕਲਦੀ, ਲੜਾਕੂ ਜਹਾਜ਼ ਚੋਂ, ਜਿੰਨੀ ਲਾਟ 911 ਚੋਂ ਨਿਕਲਦੀ ਆ, ਉਹ ਜਿੰਨੀ ਲਾਟ 911 ਚੋਂ ਨਿਕਲਦੀ ਆ। ਦੱਸੋ ਜੀ ਟਾਈਮ। ਲਓ, ਲਓ।
ਆਹ ਟਰੈਕਟਰ ਦਾ ਟਾਈਮ ਨੋਟ ਕਰੀਏ ਜੀ। ਲੈ ਬਈ, ਸਾਡੀਆਂ ਸ਼ਖਸੀਅਤਾਂ ਨੂੰ ਬੇਨਤੀ, ਦੱਸਿਓ ਤਰਪ੍ਰੀਤ। 3:03.70, ਤਾੜੀਆਂ ਮਾਰ ਦਿਓ ਜ਼ੋਰਦਾਰ।
ਹਾਏ ਓ ਮੇਰੇ ਰੱਬਾ।
3:03.70 ਦਾ ਟਾਈਮ ਆ। ਤਰਪ੍ਰੀਤ, ਬਹੁਤ ਵਧੀਆ ਜਿਹੜੀ ਜ਼ਿੰਮੇਵਾਰੀ ਤੁਸੀਂ ਨਿਭਾਈ ਹੈ, ਧੰਨਵਾਦ ਭਰਾਵਾਂ ਦਾ। ਜਦੋਂ ਆਪਾਂ ਸਾਰੇ ਦਾ ਬਣਾਉਂਦੇ ਆ ਤੇ ਕਈਆਂ ਦੇ ਰੰਗ ਪੀਲੇ ਜਿਹੇ ਹੋ ਜਾਂਦੇ ਵੀ ਹੁਣ ਲੱਗਦਾ ਤਿੰਨ ਤਿੰਨ ਚੱਕਰ ਵੱਧ ਗਏ। ਜਿੱਥੇ ਤੱਕ ਖਰਾਬ ਹੁੰਦਾ, ਉੱਥੇ ਤੱਕ ਰੈਡੀ ਕਰ ਦਿਆ ਕਰੋ ਮੇਰੇ ਵੀਰ, ਸ਼ਾਬਾਸ਼। ਬਹੁਤ ਬਹੁਤ ਧੰਨਵਾਦ ਦੀਪਾ ਬਾਸੀ ਦੀ ਬਦੌਲਤ ਅੱਜ ਸਾਰੇ ਮਿੱਤਰਾਂ ਨੇ ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ ਨੇ।
ਅਗਲਾ ਟਰੈਕਟਰ ਜਿਹੜਾ ਹੈ, ਜਗਾੜੂ ਟਰੈਕਟਰ ਬੈਕ ਟੂ ਬੈਕ ਲਿਆ ਕਰੋ ਬਈ। ਨਾਲ ਨਹੀਂ ਤਾਂ
ਸੁੱਖਾ ਢੇਹਾ ਬੰਬੂ ਕਾਟ ਲਿਆਓ ਜੀ ਟਰੈਕਟਰ ਵਿੱਚ। ਸੁੱਖਾ ਢੇਹਾ ਬੰਬੂ ਕਾਟ। ਅਗਲੇ ਟਰੈਕਟਰ ਵਾਲੇ ਧੰਨਵਾਦ।
ਆ ਲਓ ਜੀ, ਲੇਲੈਂਡ ਕੰਪਨੀ ਦਾ ਟਰੈਕਟਰ, ਮੇਡ ਇਨ ਇੰਗਲੈਂਡ।
ਭਾਈ ਢੇਹੇ ਵਾਲਾ ਸੁੱਖਾ।
ਭਰਾਵਾ, ਰੋਜ਼ ਨੈਟ ਤੇ ਪਾਉਂਦੇ ਨੇ ਅਗਲੇ।
ਕਿੱਦਾਂ ਜੀ?
ਬੰਬੂ ਕਾਟ ਸੁੱਖਾ ਢੇਹਾ।
ਯੂਟਿਊਬ ਤੇ ਦੇਖੇ ਸੀ ਬਾਈ, ਅੱਜ ਅੱਖੀਂ ਦਰਸ਼ਨ ਕਰ ਲਏ ਆ।
ਹੈਂ?
ਮੈਂ ਕਿਹਾ ਯੂਟਿਊਬ ਤੇ ਮੈਂ ਦੇਖੇ ਸੀ ਇਹ।